ਦੁੱਲਾ, ਆਹ ਦੁੱਲਾ ਤੇ Frandipuria, ਦੁੱਲਾ ਤੇ Frandipuria, Frandipuria, ਆਹ Frandipuria ਵਾਲੇ ਦੇ ਖੋਖਾ ਮੂਹਰੇ ਕਰਾ।
ਇੱਧਰ।
ਨਹੀਂ, ਉਦਾਂ ਸਾਰਾ ਅਹ, ਮੇਰੇ ਹਿਸਾਬ ਨਾਲ ਪੰਜ ਕੁ ਪਰਸੈਂਟ ਅੱਧ ਲੱਗ ਗਿਆ ਹਨਾ।
ਹਾਂਜੀ।
ਮੀਂਹ ਪੈ ਜੇ ਇਹਨਾਂ ਨੂੰ, ਬਾਬਾ ਮਿਹਰ ਕਰੇ ਇੱਕ ਮੀਂਹ ਪੈ ਜੇ।
ਮੈਂ ਕਹਿੰਦਾ ਭਲਵਾਨ ਜੀ, ਕਮੈਂਟ ਆਉਂਦੇ, ਇੱਕ ਰਿਪਲਾਈ ਆਪਾਂ ਦਈਏ ਉਹਨਾਂ ਦਾ।
ਕਿਹੜੇ ਕਮੈਂਟ ਆ ਗਏ ਆ
ਵੀ ਲੋਕੀ ਪੁੱਛਦੇ ਆ ਕਿ ਬਾਹਰ ਨਹੀਂ ਜਾਂਦਾ ਭਲਵਾਨ, ਇਹ ਕੀ ਗੱਲ ਆ?
ਬਾਹਰ?
ਦੀ ਨਿਗਾਹ ਤੋਂ ਮਾਰ ਖਾ ਗਈ ਆ ਹੁਣ, ਮੈਂ ਤੈਨੂੰ ਤਾਂ ਕਰਕੇ ਮਿਲਣਾ।
ਅੱਛਾ, ਉਦੋਂ ਜ਼ਿਆਦਾ ਤਗੜੇ
ਹਾਂ, ਉਹ ਬੜਾ ਕੰਮ ਭੈੜਾ ਸੀਗਾ।
ਫਿਰ ਜਵਾਨੀ ਤੇ ਜਵਾਨੀ ਹੁੰਦੀ, ਤੈਨੂੰ ਪਤਾ ਹੀ ਹੈ। ਬਾਅਦ 'ਚ ਸੱਟਾਂ ਸੁੱਟਾਂ ਲੱਗ ਗਈਆਂ ਜ਼ਿਆਦੀ, ਸੱਟਾਂ ਸੁੱਟਾਂ ਬੜੀਆਂ ਲੱਗ ਗਈਆਂ।
ਟਾਈਮ ਬਹੁਤ ਦਹਾਕਾ ਲੰਘ ਗਿਆ ਇੱਕ ਦਹਾਕਾ ਲੰਘ ਗਿਆ ਦਸਾਂ ਸਾਲਾਂ ਦਾ ਇੱਕ।
ਆਹ ਦੋ ਹਜ਼ਾਰ ਮੇਰੇ ਹਿਸਾਬ ਨਾਲ ਬਾਰਾਂ ਦੀ ਗੱਲ ਹੋਣੀ, ਬਾਰਾਂ ਦੀ ਕਿ ਗਿਆਰਾਂ?
ਗਿਆਰਾਂ ਦੀ ਗੱਲ ਆ, ਗਿਆਰਾਂ ਦੀ।
ਉਦੋਂ ਉਸ ਤੋਂ ਬਾਅਦ ਚ ਹੀ ਮੇਰੇ ਸੱਟ ਲੱਗਦੀ।
ਬਸ।
ਉਹ ਪੰਜ ਛੇ ਮੈਚ ਖੇਡੇ ਸੀ ਮੈਂ, ਉਸ ਤੋਂ ਬਾਅਦ ਚ ਮੇਰੇ ਸੱਟ ਲੱਗ, ਉਹ ਸੀਜ਼ਨ ਸੱਟ ਨਾ ਲੱਗਦੀ ਕਿਤੇ। ਵਧੀਆ, ਚਲੋ ਵਧੀਆ, ਫਿਰ ਸੱਤ ਅੱਠ ਮਹੀਨੇ ਖਰਾਬ ਹੋ ਗਏ।
ਬਾਕੀ ਟੀਮ ਵਾਲੀ ਵਾਲਾ।
ਆਹੋ, ਉਹ ਤੋਂ ਬਾਅਦ ਚ ਹੀ ਲੱਗਦੀ ਹੈ ਸੱਟ ਕੇ।
ਆ ਉਦੋਂ ਮਗਰੋਂ ਉਦੋਂ ਗਰਮੀ ਵਾਲਾ ਮੇਲਾ ਹੁੰਦਾ ਉਹ ਹੁਣ ਜੇ ਗਾਂ ਜੋ ਸ਼ੁਰੂਆਤ ਹੁੰਦੀ ਆ।
ਹਾਂ, ਟੀਮ ਟੀਮ ਵਾਲੇ ਤੋਂ ਬਾਅਦ ਅਹ, ਉਦੋਂ ਅਸੀਂ ਬਾਹਰੋਂ ਆਏ ਟੀਮ ਵਾਲੇ ਮੇਲੇ ਤੋਂ ਪਹਿਲਾਂ ਥੋੜਾ ਚਿਰ ਪਹਿਲੋਂ, ਤੇ ਉਹ ਤੋਂ ਬਾਅਦ ਚ ਮੇਰੇ ਬਰਨਾਲੇ ਲੱਗਦੀ ਉਹ ਸੱਟ।
ਹੂੰ।
ਜਦੋਂ ਸੱਟ ਲੱਗ ਜਾਂਦੀ ਨਾ ਬੰਦੇ ਤੇ, ਉਹ ਫਿਰ ਬੜਾ ਜ਼ਿਆਦਾ।
ਫਰਕ ਤਾਂ ਪੈਂਦਾ ਇਹ ਚੀਜ਼ ਦਾ, ਬਹੁਤ ਚੀਜ਼ ਦਾ ਫਰਕ।
ਹਾਂ, ਇੱਕ ਨਿਆਣੇ ਆ।
ਯਾਰ ਖਿਡਾਰੀ ਮਰਦਾ ਹੀ ਕਿੱਥੋਂ ਆ, ਸੱਟ ਨਾ ਵਜੇ।
ਹਾਂ ਹਾਂ, ਬਸ ਬਸ।
ਦੂਜੀਆਂ ਸੱਟਾਂ ਨੂੰ ਤਾਂ ਬੰਦਾ ਲਈ ਕੁਛ ਨਹੀਂ ਬੈਠਾ ਗਾ, ਸਰੀਰ ਨਾ ਬੰਦੇ ਦਾ ਫੱਟ ਫੇਟ ਚ ਆਵੇ।
ਹੂੰ, ਇੱਕ ਨਿਆਣੇ ਆ, ਇੱਕ ਉਦੋਂ ਦੂਜਾ ਫੁੱਦੂ ਬੜਾ ਬਣਾਉਂਦੇ ਸੀ ਆ ਬੈਣ ਵਾਲਾ ਚੱਕਰਾਂ 'ਚ,
ਜਵਾਕ ਦਾ ਕੰਮ ਇੱਕ, ਹਾਂ। ਆਹੋ, ਉਹ ਕਿੰਨਾ ਟਾਈਮ ਮਰ ਗਿਆ।
ਉਹ ਬੜਾ ਖਰਾਬ ਕੀਤਾ ਯਾਰ ਮੈਨੂੰ ਮੈਨੂੰ ਅਸਲ 'ਚ ਉਹ ਬੜਾ ਖਰਾਬ ਕੀਤਾ ਯਾਰ।
ਕਿੱਦਾਂ ਅੱਜ ਹੁਣ ਜਵਾਨ ਆਪਣਾ?
ਹਾਂ, ਜਵਾਨ ਠੀਕ ਹੈ ਹੁਣ,
ਉਹਦੇ ਗਏ ਸੀ ਚੰਡੀਗੜ੍ਹ, ਹੋ ਗਿਆ ਕੰਮ ਸੈੱਟ ਉੱਥੇ?
ਕਿਰਪਾ ਆ। ਹੁਣ ਚਾਰ ਤਰੀਕ ਦੀ ਅਪਾਇੰਟਮੈਂਟ ਆ, ਚਾਰ ਤਰੀਕ ਨੂੰ ਬਾਬਾ ਕਰੇ ਮਿਹਰ ਹੋ ਜਾਊਗਾ ਜੋ ਵੀ ਕਰਨਾ ਉਹਨਾਂ ਨੇ।
ਠੀਕ ਆ, ਬਸ ਹੋ ਜਾਣਾ, ਮਹਾਰਾਜ ਨੇ ਕਰ ਦੇਣਾ ਸਾਰਾ ਕੁਛ।
ਹਾਂ,
ਰੇਡਰਾਂ ਨਾ ਮੌਕੇ ਤੇ ਜਵਾਬ ਦੇਣਾ ਕੋਈ ਵਧੀਆ ਗੱਲ ਥੋੜਾ ਭਾਂ ਜੀ।
ਚਲੋ ਕੋਈ ਨਹੀਂ, ਉਹ ਇੰਨੇ ਕੁ ਜੋਗੇ ਹੀ ਹੁੰਦੇ ਆ।
ਇੱਕ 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 ਰੇਡਰ ਦਾ ਭਾਂ ਜੀ ਤਿੰਨ ਵਜੇ ਫੋਨ ਆਇਆ ਤੇ ਇੱਕ ਦਾ ਮੰਨ ਲਓ ਚਾਰ ਕੁ ਵਜੇ ਵੀ ਗੋਲੀ ਪਾ ਗਏ। ਤੇ ਦੱਸੋ ਭਲਵਾਨ ਜੀ, ਚਲੋ ਹੁਣ ਅੱਜ ਚਲੋ ਆਪਣੇ ਰੇਡਰ ਪੂਰੇ ਆਣਾ, ਚਲੋ ਵਾਹਿਗੁਰੂ ਕਿਰਪਾ ਕਰਦੀ। ਬਾਈ ਚਾਂਸ ਮੌਕੇ ਮੌਕੇ ਭਲਵਾਨ ਜੀ ਕਿਹੜਾ ਰੇਡਰ ਲੱਭਦਾ? ਬਾਅਦ ਚ ਪਲੇਅਰ ਆਖ ਦਿੰਦੇ ਕਿ ਵੀ ਮੰਨ ਲਓ ਸਾਡੇ ਨਾਲ ਕੋਈ ਖੜਦਾ ਨਹੀਂ, ਆਇਆ ਨਹੀਂ ਕਰਦਾ, ਜੋ ਨਹੀਂ ਕਰਦਾ।
ਸਾਡੀ ਜਿੱਥੇ ਜਾ ਰਹੇ ਹੋਏ ਮੌਕੇ ਤੇ ਵੀ ਆ ਜਾਂਦੇ।
ਸਹੀ ਗੱਲ ਭਲਵਾਨ ਜੀ।
ਉਹ ਯਾਰੀਆਂ ਮੈਂ ਤੈਨੂੰ ਦੱਸਾਂ, ਜਿਹੜੇ ਉਨਾਨਵੇਂ ਮਾਡਲ ਆ ਨਾ, ਉਨਾਨਵੇਂ ਨੱਬੇ, ਇਹੋ ਹੀ ਯਾਰੀਆਂ ਨਿਭਾਉਂਦੇ ਆ।
ਹਾਂ ਹਾਂ,
ਉਹ ਆ ਹੁਣ ਵਾਲੇ ਨਹੀਂ ਯਾਰੀਆਂ, ਜਿਹੜੇ ਆੜੇ ਦੋ ਹਜ਼ਾਰ ਇੱਕ ਦੋ ਵਾਲੇ, ਇਹ ਨਹੀਂ ਯਾਰੀਆਂ ਕਿਸੇ ਨਾਲ।
ਬਸ
ਇਹਨਾਂ ਦੀ ਇਹਨਾਂ ਦੀ ਯਾਰੀ ਆ ਪੈਸਿਆਂ ਨਾਲ। ਤੇ ਆਪਾਂ ਆਪਣੇ ਬੰਦੇ ਹੁੰਦੇ ਸੀ ਜਿਹੜੇ ਪਹਿਲੇ ਜ਼ਬਾਨਾਂ ਦੇ ਪੱਕੇ।
ਸਹੀ ਗੱਲ ਆ।
ਹੁਣ ਮੈਂ ਤੁਹਾਨੂੰ ਦੱਸਦਾ ਵੀ ਕਬੱਡੀ ਕਿੱਥੋਂ ਤੱਕ ਚੱਲ ਗਈ। ਹੁਣ ਮੈਂ ਤਾਂ ਪਹਿਲੋਂ ਭਲਾ ਕੀ ਹੁੰਦਾ ਸੀ ਕਾਲੇ, ਪਹਿਲੋਂ ਹੁੰਦਾ ਸੀ ਸਿਸਟਮ ਇਦਾਂ ਕਿ ਆਪਣੇ ਕੋਈ ਰਿਸ਼ਤੇਦਾਰਾਂ ਦੇ ਮੈਚ ਹੋਣਾ ਨਾ ਕਿ ਇਹਦੇ, ਉਹਨੂੰ ਕਹਿ ਦੇਣਾ ਯਾਰ ਫਲਾਨਾ ਬੰਦਾ ਤਕੜਾ, ਉਹਨੂੰ ਕਹਿੰਦੇ ਆ ਕਿ ਮੇਰੇ ਰਿਸ਼ਤੇਦਾਰਾਂ ਦੇ ਮਿਲਦੇ ਆ, ਤੇ ਰਿਸ਼ਤੇਦਾਰਾਂ ਨੇ ਕਿਹੜੇ ਪੈਸੇ ਦੇਣੇ ਚੰਗੇ, ਵੀ ਉਹਨਾਂ ਨੇ ਕਹਿਣਾ ਤੇਰੇ ਰਿਸ਼ਤੇਦਾਰ ਖੇਡਦੇ ਯਾਰ, ਉਹਨੂੰ ਕਹੇ ਉਦਾਂ ਹੀ ਖੇਡ ਲੈ, ਫਿਰ ਕਿਹੜੀ ਗੱਲ ਮਾਣ।
ਸਹੀ ਗੱਲ। ਹਾਂ ਹਾਂ, ਸਹੀ ਗੱਲ ਹੈ। ਬਸ ਹਾਂ, ਸਹੀ, ਉਦਾਂ ਹੀ ਖੇਡਦਾ ਹਾਂ।
ਤੇ ਹੁਣ ਹੁਣ ਭਲਾ ਉਦੋਂ ਚਲੋ ਮਾਨ ਨਾਲ ਖੇਡ ਲਈਦਾ ਰਿਸ਼ਤੇਦਾਰ ਨੂੰ, ਉਹਨੇ ਕਹਿਣਾ ਕੋਈ ਗੱਲ ਨਹੀਂ ਯਾਰ ਤੇਰੀ ਰਿਸ਼ਤੇਦਾਰੀ ਹੈ, ਫਿਰ ਕੀ ਹੈ, ਰੋਟੀ ਪਾਣੀ ਉਹਨਾਂ ਖਵਾਇਆ, ਕੋਈ ਗੱਲ ਨਹੀਂ, ਪੈਸੇ ਨਹੀਂ ਲੈਣੇ, ਕੋਈ ਗੱਲ। ਹੁਣ ਹੁਣ ਅਗਲਿਆਂ ਨੂੰ ਪਤਾ ਵੀ ਇਹਦੀ ਰਿਸ਼ਤੇਦਾਰੀ ਆ, ਇਹ ਤੋਂ ਠੋਕ ਕੇ ਪੈਸੇ ਮੰਗੇ ਫਸਿਆ।
ਹੂੰ, ਇਹ ਫਸਿਆ ਵਾ, ਸਹੀ ਗੱਲ ਵੀ ਇਹਦੇ ਪੱਲੇ ਲਾ ਦੋ ਆਪਣਾ, ਨਾਲੇ ਟੂਰਨਾਮੈਂਟ ਨਾਲੇ ਬੰਦੇ ਆ ਜਾਣਗੇ, ਆਪੇ ਸਾਂਭਣ ਉਹਨਾਂ ਦੇ ਰਿਸ਼ਤੇਦਾਰ ਬਸ।
ਆ ਹੀ ਕਬੱਡੀ ਹੁਣ। ਹਾਂ ਹਾਂ, ਪਾਣੀ ਦੇ ਬਸ ਬਸ ਆ ਚੀਜ਼ ਨਹੀਂ।
ਹੂੰ,
ਹੁਣ ਨਹੀਂ, ਹੁਣ ਔਖਾ ਹੋ ਗਿਆ ਕੰਮ, ਹੁਣ ਤੇ ਬਾਲਾ ਜ਼ਿਆਦਾ ਕੰਮ ਖਰਾਬ ਆ। ਮੈਂ ਤੈਨੂੰ ਜਿਹੜੇ ਪਾਇਆ ਨਹੀਂ ਲਿੰਕ,
ਹਾਂਜੀ।
ਉਹ ਉਹ ਜਿਹੜਾ ਕਹਿੰਦਾ ਮੇਰਾ ਵੀ ਵਿਆਹ ਕਰ ਦੋ, ਮੇਰਾ ਵੀ ਵਿਆਹ ਕਰ ਦੋ, ਉੱਤੇ ਬੜਾ ਤਰਸ ਆਉਂਦਾ, ਆਪਾਂ ਵਿਆਹ ਕਰਾਉਣਾ ਉਹਦਾ।
ਆਹੋ ਆਹੋ। ਹਾਂਜੀ।
ਉਹਨੂੰ ਨਾਲੇ ਉਹਨੂੰ ਪੁੱਛਣਾ ਵੀ ਕਿੱਥੋਂ ਦਾ ਭਰਾਵਾ ਤੂੰ, ਕਿਹੜਾ, ਮੈਨੂੰ ਜ਼ਿਆਦਾ ਦੁਬਈ ਡਬਈ ਆ, ਪਤਾ ਨਹੀਂ ਕਿੱਥੇ ਆ ਉਹ, ਟਰਾਲਾ ਚਲਾਉਂਦਾ, ਟਰਾਲਾ ਜਿਹਾ ਚਲਾਉਂਦਾ ਜ਼ਿਆਦਾ ਨਾ, ਟਰੱਕ ਟਰੁੱਕ ਜਿਹਾ।
ਸ਼ਾਇਦ ਆਹੋ ਬਾਹਰ ਹੀ ਲੱਗਦਾ। ਆਹੋ।
ਜੋਗਰੀ ਦਾ ਕੰਮ ਕਰਨਾ।
ਉਹ ਨਹੀਂ, ਉਹ ਉਹਨੇ ਜਿਹੜੀ ਪਾਉਣੀ ਨਾ ਵੀਡੀਓ, ਉਹਨੇ ਇਹੋ ਕਹਿਣਾ ਮੇਰਾ ਵੀ ਕਿਤੇ ਵਿਆਹ ਕਰ ਦੋ, ਮੈਂ ਵੀ ਜਵਾਕ ਖੜਾਵਾਂ। ਉਹ ਲਿੰਕ ਜਿਹਾ ਤੈਨੂੰ ਤੈਨੂੰ ਕੀਤਾ ਸੈਂਡ, ਦਿਖਾ, ਉਹ ਵਿੱਚੋਂ ਕੱਢਦੇ ਆਪਾਂ। ਉਹ ਵੇਖੀ ਉਹਦੇ ਹਾਸੇ ਵੇਖੀ ਉਹਦੇ, ਉਹ ਤੁਸੀਂ ਵੀ ਵੇਖਿਆ ਹੋਣਾ ਵਾ, ਤੁਸੀਂ ਵੀ ਵੇਖਿਆ ਹੋਣਾ।
ਉਹਦਾ ਫਿਰ ਸੁਣਨ ਵਾਲੀ ਉਹਦੇ ਵਿਚਾਰਾ, ਆਹੋ ਸੁਣਨ ਵਾਲੀ ਗੱਲ ਆ ਉਹਦੀ ਵਿਚਾਰੇ ਦੀ ਫਿਰ ਯਾਰ, ਕੀ ਪਤਾ ਕਿੰਨਾ ਕੁ ਜਰਾ ਉਹ ਅੰਦਰੋਂ ਅੰਦਰੋਂ ਅੰਦਰ ਹੀ।
ਉਹ ਨਹੀਂ ਉਦਾਂ ਹੀ
ਪੰਮਾ।
ਲਿੰਕ ਦੇ ਵਿੱਚ ਹੈ।
ਸ਼ਾਇਦ ਆ ਵੇਖਿਓ।
ਆ ਆ
ਹਾਂ
ਖਲੋਇਆ ਲੈ, ਇਹਦਾ ਵਿਆਹ ਵਾਲੇ ਗੱਟ ਕੋਈ ਨਹੀਂ।
ਏ ਤੇਰਾ ਬੇੜਾ ਮੋਟਰਸਾਈਕਲ ਮਾਰ ਦੇਣਾ।
ਜੀ ਆ ਗਿਆ, ਮੈਂ ਕਹਿੰਦਾ ਲਿਆਦਾ
ਇਹਨੇ ਇਦਾਂ ਦੀਆਂ ਪਾਉਣੀਆਂ ਵਾ।
ਯਾਰ, ਬੜਾ ਕੰਮ ਹੈ ਕੋ ਬੁੜਾ ਜਿਹਾ ਕਿਹੜਾ ਯਾਰ ਉਹ
ਆ ਆ ਵੇਖੀ ਇਧਰ ਹੀ
ਜੀਜਾ ਯਾਰ।
ਕਿੱਦਾਂ ਯਾਰ, ਇਹ ਕਿਹਦੀ ਕੁੜੀ ਹੈ? ਨਿੱਕੇ ਆਪਣੇ ਦੂਜੇ ਦੀ, ਜਿਹਦਾ ਆਪਾਂ ਵਿਆਹ ਗਏ ਆ।
ਇਹ ਨਿੱਕੇ ਦੀ ਆ। ਆਹੋ ਆਹੋ।
ਵੇਲਾ ਕੱਲ ਦੀਆਂ ਗੱਲਾਂ ਹੀ ਇਹਦੇ ਗੁੱਡੀ।
ਸਤਿ ਭਾਂਜੀ।
ਕਿੱਦਾਂ ਪੁੱਤ, ਕੀ ਹਾਲ ਆ ਬਾਬਾ ਜੀ? ਕੀ ਹਾਲ ਮੁੱਤੀਏ? ਉਰੇ ਆ, ਆ ਕਰੀਏ ਇੱਕ।
ਪਤਾ ਕਰੀਏ।
ਚੱਲ ਚੱਲ ਰਹਿਣ ਦੇ, ਰਹਿਣ ਦੇ, ਰਵਾਨਾ ਰਵਾਨਾ।
ਡਰਦੀ ਆ ਪੇਤਨ ਨੂੰ ਨਾ।
ਸਤਿ ਸ਼੍ਰੀ ਅਕਾਲ ਭਾਂਜੀ।
ਉਹ ਕਿਦੋਂ ਹੀ ਵਿਆਹ ਦਾ ਜੋਦੇ? ਕੀ ਹਾਲ ਬਾਬਾ?
ਵਧੀਆ ਭਾਜੀ। ਦੋ ਹਜ਼ਾਰ ਵੀਹ ਚ
ਹੋਰ ਕੀ ਹਾਲ ਹੈ? ਦੋ ਹਜ਼ਾਰ ਵੀਹ ਚ
ਵੀਹ ਚ ਭਾਈ ਪਿਆ ਠੰਡੇ ਪਹਿਲਾਂ।
ਠੰਡਾ ਹੁਣੇ ਖੋਲੀ ਨਾ, ਹੁਣੇ ਪੀ ਪੀ ਕੇ ਰੱਖੇ ਤੇ ਰੱਖ ਦੇ, ਕੋਈ ਨਹੀਂ ਬਾਅਦ ਚ ਪੀ ਲਾਂ।
ਅੱਛਾ, ਬਾਅਦ ਚ ਪੀਾਂਗੇ।
ਤੇ ਵਿਆਹ ਮੈਂ, ਡਾਕਟਰ ਰਾਮ, ਦਲੇਰਾ, ਹਨਾ, ਬੜੇ ਜਣੇ ਗਏ।
ਸਾਰੇ ਹੀ ਜੱਗੇ ਅੱਗੋਂ ਵਾਲੇ ਹੋਣੇ, ਉਹ ਦੱਸ ਸੀ ਉਹ ਵੀ।
ਆਹੋ ਸਾਰੇ ਸਾਰੇ।
ਭੰਗੜਾ ਭੰਗੜਾ ਬੜਾ ਕੁੱਟਿਆ ਉਦੋਂ। ਮੈਂ ਜੋਧਾ ਤੈਨੂੰ ਤੇ ਮੇਰੇ ਹਿਸਾਬ ਨਾਲ ਦਸ ਬਾਰਾਂ ਸਾਲ ਹੋ ਗਏ ਨੇ ਮੈਚ ਵੇਂਦੇ ਨੂੰ। ਇੱਕ ਇੰਨੇ ਤੈਨੂੰ ਵੀ ਇੰਨੇ ਹੋ ਗਏ ਤੇ ਉਹ ਪਹਿਲੇ ਭਾਊ ਨੂੰ ਵੀ ਇੰਨੇ ਹੋ ਗਏ।
ਨਹੀਂ ਜ਼ਿਆਦਾ ਜ਼ਿਆਦਾ ਟਾਈਮ
ਤੈਨੂੰ ਕਿੰਨਾ ਟਾਈਮ ਹੋ ਗਿਆ ਆਪਣੇ ਮੈਚ ਵੇਂਦੇ ਨੂੰ?
ਉਹਨੂੰ ਹੀ ਉਹਨੇ ਮੈਨੂੰ ਤੇ ਘਰ ਤੋਂ ਘਰ ਤੋਂ ਮੈਂ
ਪੰਦਰਾਂ ਸਾਲ ਹੀ ਹੋ ਗਏ ਨੇ ਤੈਨੂੰ ਤੇ
ਆਨੂੰ ਅੱਠ ਉੱਠਦੇ ਅਸੀਂ ਮੈਚ ਨੌ ਨਾ ਦੇ ਉਦੋਂ ਦੇ ਵਿੱਚ ਵੇਖਣ ਦੇ।
ਦੋ ਹਜ਼ਾਰ ਅੱਠ ਦੇ। ਹਮ, ਸਹੀ ਗੱਲ।
ਛੱਡਿਆ ਨਹੀਂ ਹੁਣ ਥੋੜਾ ਪਿਆ ਦੇ ਵਿਚਾਰ ਕੀ ਹੈ।
ਨਹੀਂ ਨਹੀਂ, ਪਛਾਣ ਕਿਹੜੇ ਕੋਲੋਂ ਹਟਣਾ
ਉਹਦੇ ਕੰਮਾਂ ਕਰਨ ਨਿਕਲ ਜਾਂਦਾ।
ਆ। ਨਹੀਂ, ਹੁਣ ਥੋੜਾ ਜਿਹਾ ਨਾਲੇ ਉਹ ਪਹਿਲੋਂ ਪਹਿਲੋਂ ਹੋਰ ਕਰੇਜ ਸੀ ਕਬੱਡੀ ਦਾ, ਹੁਣ ਹੋਰ ਹੋ ਗਿਆ।
ਥੋੜਾ ਜਿਹਾ ਹੁਣ ਪਹਿਲਾਂ ਤਾਂ ਅਸੀਂ ਬੜੇ ਦੂਰ ਦੂਰ ਦਾ ਹੀ ਇੱਕ ਰਾ ਇਧਰ ਅਸੀਂ ਗੁਰਦਾਸਪੁਰ ਵੱਲ ਗਏ, ਮਲਕ ਗੁਰਦਾਸਪੁਰ ਜਿੱਥੇ ਮੈਚ ਸੀ ਆ ਮਲਕਪੁਰ।
ਅੱਛਾ, ਮਲਕਪੁਰ। ਹਾਂ,
ਪਹਿਲਾਂ ਜਦੋਂ ਟੀਮ ਨਹੀਂ ਸੀ, ਮੈਂ ਤੇ ਮੁੜ ਕੇ ਵੀਹਾਂ ਨੰਬਰਾਂ 'ਤੇ ਤੁਸੀਂ ਮੈਚ ਜਿੱਤੇ, ਅਸੀਂ ਉੱਥੇ ਗਏ,
ਉਹ ਜਿੱਥੇ ਆਪਣੀ ਟੀਮ ਨਹੀਂ, ਬੰਦੇ ਨਹੀਂ ਆਏ
ਬੰਦੇ ਨਹੀਂ ਆਏ। ਅੰਮ੍ਰਿਤਾ ਖਾਣੇ ਨੂੰ ਮਿਲਿਆ ਤੇ ਉੱਥੇ ਪੰਜ ਛੇ ਆ।
ਉਦੋਂ, ਅਮਰਤ ਨਵਾਂ ਨਵਾਂ ਸੀ ਉਦੋਂ ਨਾ।
ਉਦੋਂ ਆਪਣੀ ਟੀਮ 'ਚ ਖੇਡਿਆ ਸੀ ਉਹ, ਅਸੀਂ ਉੱਥੇ ਵੀ ਗਏ ਉਦੋਂ ਗੁਰਦਾਸਪੁਰ ਵੱਲ।
ਹਾਂ, ਬੰਦੇ ਮੌਕੇ ਤੇ ਜਵਾਬ ਦੇ ਗਏ ਉਦੋਂ।
ਜੱਗਾ ਭੁੱਸੇ ਵਾਲਾ ਅੱਧੇ ਮੈਚ ਤੋਂ ਬਾਅਦ ਅੱਧੀ ਟੀ- ਆਪਣੀ ਟੀਮ 'ਚ ਲੈ।
ਉਹ ਨਹੀਂ, ਆਪਣੇ ਤੋਂ
ਉੱਥੇ ਤੇ ਮੈਂ
ਆਹੋ ਆਹੋ
ਦੋ ਮੈਚ ਹੀ ਉਦੋਂ ਤੇ ਆਪਾਂ ਦੂਜੇ ਮੇਰੇ ਅੱਧੇ ਬੰਦੇ ਉਧਰ ਕਰਦੇ ਤੇ ਸ਼ੀਰੇ ਪਿੱਥੋਂ ਪੁੱਥੋਂ ਵਰਗੇ ਤੇ ਮੈਂ ਉੱਧਰ ਉੱਥੇ ਖੜਾਏ ਸੀ। ਅੱਧੇ ਬੰਦੇ ਗੁਰਦਾਸਪੁਰ ਦੇ ਕੀਤੇ, ਗੁਰਦਾਸਪੁਰ ਵਾਲੇ ਕੋਈ ਨਹੀਂ ਆਇਆ, ਸਾਰੇ ਜਵਾਬ ਦੇ ਗਏ, ਐਂ ਮੌਕੇ ਤੇ ਬੰਦ ਕਰ ਗਏ ਫੋਨ।
ਆਹੋ। ਉਹਨਾਂ ਦੇ ਬਾਈ ਕੁ ਨੰਬਰ ਸੀ ਤੇ ਆਪਣੀ ਟੀਮ ਦੇ ਚਾਲੀ ਸੀ।
ਆ ਉਧਰ ਵੇਲਾ ਟੀਮ ਕਿੱਡੀ ਤਗੜੀ ਪਾਲੇ ਪੋਲੇ ਹੋਣੀ।
ਉਹਦੀ ਕੋਈ ਅਰਸ਼ ਗੁਰਦਿੱਤਾ ਪਾਲੇ ਪੂਲੇ ਨਹੀਂ ਬੜੇ ਬੰਦੇ ਉਧਰ।
ਬਾਕੀ ਵਾਹਿਗੁਰੂ ਦੇ ਹੱਥ ਵਾ ਸਰਕਾਰਾਂ ਦੇ।
ਉੱਥੇ ਜ਼ਿਆਦਾ ਮੈਚ ਭਰ ਦਿੰਦਾ ਪਹਿਲਾਂ ਭਲਵਾਨ ਜਦੋਂ ਸੁਖਮਨ ਹੁੰਦਾ ਸਾਡਾ।
ਹੂੰ,
ਸੁਖਮਨ ਨਾਲ ਜਿੱਥੇ ਮੈਂ ਜਾਣਾ ਉੱਥੇ ਚਲੋ ਜੀ।
ਉਹ ਦੌਰ ਹੀ ਇੱਕ ਕੇ
ਹੋਰ ਇਹ ਭਲਵਾਨਾਂ ਉਹ ਤਾਂ ਗਈ।
ਹੁਣ ਸਿਸਟਮ ਹੋਰ ਹੈ। ਉਦੋਂ ਬਲਾ ਕਬੱਡੀ ਕੀ, ਉਦੋਂ ਕਬੱਡੀ ਅਣਖ ਵਾਲੀ, ਹੁਣ ਕਬੱਡੀ ਆ ਪੈਸੇ ਵਾਲੀ।
ਸਹੀ ਗੱਲ ਭਲਵਾਨ ਜੀ। ਹੁਣ ਪੈਸੇ।
ਉਦੋਂ ਅਣਖ ਨੂੰ ਖੇਡਦਾ ਏ ਕੋਈ। ਜਿਹੜੀ ਟੀਮ ਹੁੰਦੀ ਨਾ, ਸਾਰੀ ਟੀਮ ਪ੍ਰੋਪਰ ਸਾਡੀ ਟੀਮ ਹੁੰਦੀ, ਤਾਬੇ ਹੋਣੀ, ਸ਼ੇਰੀ ਹੋਣੀ, ਪਾਲੂ ਹੋਣੀ, ਅਸੀਂ ਸਾਰੇ ਹੀ ਅਸੀਂ ਵੀ ਅਣਖ 'ਚ ਖੇਡਦੇ ਹੁੰਦੇ ਤੇ ਉਧਰੋਂ ਇਹ ਵੀ ਸੁਖਮਨ ਹੋਣੀ ਅਣਖ ਅਣਖ 'ਚ ਖੇਡਦੇ ਹੁੰਦੇ ਸਾਰੇ।
ਹਾਂਜੀ, ਇਸ ਤਰ੍ਹਾਂ ਹੀ ਗੱਲ ਭਲਵਾਨ ਜੀ।
ਉਦੋਂ ਮੈਚ ਵੇਖੇ ਕਿੱਡੇ ਤਗੜੇ ਹੁੰਦੇ, ਪੈਸੇ ਪੂਹੇ ਨੂੰ ਥੋੜੀ ਖੇਡਦੇ ਉਦੋਂ।
ਬਹੁਤੇ ਜ਼ਿਆਦੇ
ਉਦੋਂ ਉਦੋਂ ਲੋਕਾਂ ਨੂੰ ਸਵਾਦ ਆਉਂਦਾ ਸੀ ਕਬੱਡੀ ਦਾ। ਹੂੰ।
ਜ਼ਿਆਦੇ ਮੈਚ ਭਲਵਾਨ ਜੀ ਇੱਥੇ ਹੀ ਰਾਜੋ ਕੀ ਭਰਦਾ ਹੁੰਦਾ ਸੀ, ਚਾਹੇ ਮੱਦਰੀ।
ਨਹੀਂ ਮੇਲੇ ਉਦੋਂ ਮੇਰੇ ਹਿਸਾਬ ਨਾਲ ਦੋ ਹਜ਼ਾਰ ਬਾਰਾਂ ਚ ਮੈਂ ਵੀ ਰਹਿ ਗਿਆ ਇੱਥੇ ਤੇ ਸੁਖਮਨ ਵੀ ਨਹੀਂ ਗਿਆ ਬਾਹਰ।
ਮੇਲੇ ਉਦੋਂ ਹੈਗੇ ਬੜੇ ਮਾੜੀ ਬੋਲ ਠੀਕ ਵਾਲੀ।
ਜਿਹੜੇ ਦੋ ਹਜ਼ਾਰ ਬਾਰਾਂ ਚ ਮੈਚ ਲੱਗੇ ਉਹ ਨਹੀਂ ਲੱਗਣੇ ਕਿਤੇ। ਉਦੋਂ ਸੋਸ਼ਲ ਮੀਡੀਆ ਘੱਟ ਸੀ, ਉਦੋਂ ਲਾਈ ਲੋਈ ਵੀ
ਸਹੀ ਗੱਲ ਭਲਵਾਨ ਜੀ।
ਉਦੋਂ ਸੋਸ਼ਲ ਲਾਈਵ ਲੂਵ ਨਹੀਂ ਹੁੰਦੇ।
ਘੱਟ ਹੁੰਦੇ। ਹੂੰ। ਪਰ ਉਦੋਂ ਜਿਹੜਾ ਸਵਾਦ ਲੈ ਲਿਆ ਲੋਕਾਂ ਨੇ ਨਾ, ਉਹ ਨਹੀਂ ਆਉਣਾ।
ਨਹੀਂ, ਉਹ ਨਹੀਂ ਲੱਭਣਾ ਬਾਕੀ ਭਲਵਾਨ ਜੀ।
ਹੂੰ। ਨਹੀਂ, ਹੁਣ ਹੁਣ ਤੇ ਪੈਸਾ ਰੱਖ ਲਿਆ ਮੁੱਖ। ਹੁਣ ਹੁਣ ਕਬੱਡੀ ਹੁਣ ਹੋਰ ਹੱਥਾਂ 'ਚ ਵੜ ਗਈ ਨਾ ਕਬੱਡੀ। ਉਦੋਂ ਪਲੇਅਰਾਂ ਨੂੰ ਇੱਕ ਦੂਜੇ ਦਾ ਨਾ ਮੋਹ ਪਿਆਰ ਹੁੰਦਾ ਸੀ, ਇੱਕ ਦੂਜੇ ਦੇ ਨਾਲ ਪ੍ਰੇਮ ਬੜਾ ਕਰਦੇ ਲੋਕੀ। ਹੁਣ ਨਹੀਂ, ਹੁਣ ਗਾਂਧੀ ਨੂੰ ਪਿਆਰ ਹੀ ਬਸ ਹਰ ਕਿਸੇ ਦਾ।
ਹੂੰ ਆਹ ਉਦੋਂ ਜ਼ਬਾਨ ਦੀ ਗੱਲ ਹੀ, ਉਹਨਾਂ ਜ਼ਬਾਨਾਂ ਦੇ ਰਾਸੇ ਭਲਵਾਨ ਜੀ।
ਉਦੋਂ ਜ਼ਬਾਨਾਂ ਦੇ ਰਸ ਹੁੰਦੇ। ਹੁਣ ਤੁਹਾਨੂੰ ਪਤਾ
ਹੁਣ ਪੈਸੇ
ਪਰ ਅੱਜ ਕੱਲ ਕਿਸੇ ਦੀ ਜ਼ਬਾਨ ਨਹੀਂ ਰਹਿ ਗਈ।
ਨਹੀਂ, ਹਰ ਕਿਸੇ ਕਿੱਤੇ 'ਚ ਆ, ਕੱਲੀ ਕਬੱਡੀ 'ਚ ਥੋੜੀ, ਸਾਰਿਆਂ ਦਾ ਹੀ ਆ।
ਸਾਰਿਆਂ ਦੇ ਭਲਵਾਨ ਜੀ।
ਇੱਧਰ।
ਨਹੀਂ ਉਦਾਂ ਸਾਰਾ ਮੇਰੇ ਹਿਸਾਬ ਨਾਲ ਪੰਜ ਕੁ ਪਰਸੈਂਟ ਅੱਧ ਲੱਗ ਗਿਆ ਨਾ।
ਹਾਂਜੀ।
ਮੀਂਹ ਪੈ ਜੇ ਨਾ, ਬਾਬਾ ਮਿਹਰ ਕਰੇ ਇੱਕ ਮੀਂਹ ਪੈ ਜੇ।
ਮੈਂ ਕਹਿੰਦਾ ਭਲਵਾਨ ਜੀ, ਕਮੈਂਟ ਆਉਂਦੇ, ਇੱਕ ਰਿਪਲਾਈ ਆਪਾਂ ਦਈਏ ਉਹਨਾਂ ਦਾ ਵੀ ਲੋਕੀ ਪੁੱਛਦੇ ਆ ਕਿ ਬਾਹਰ ਨਹੀਂ ਜਾਂਦਾ ਭਲਵਾਨ, ਇਹ ਕੀ ਗੱਲ ਆ?
ਕਿਹੜੇ ਕਮੈਂਟ ਆ ਗਿਆ ਬਾਹਰ?
ਹਾਂਜੀ।
ਬਾਹਰ ਆਪਾਂ ਨੂੰ ਦੂਜਾ ਰਾਜੇ ਪਰਿਵਾਰ ਤੋਂ ਉੱਤੇ ਨਹੀਂ ਕੁਝ ਹੁੰਦਾ।
ਹਾਂਜੀ।
ਇੱਕ ਨਾ ਦਿਮਾਗ ਨਹੀਂ ਫਰੈਸ਼ ਹੈਗਾ, ਜਦੋਂ ਦਾ ਜੱਪ ਦੇ ਲੱਗ ਗਈ ਨਾ ਸੱਟ, ਘਰੋਂ ਜਾਣ ਨੂੰ ਦਿਲ ਨਹੀਂ ਕਰਦਾ।
ਹਾਂਜੀ। ਹਾਂਜੀ।
ਇੱਕ ਹਫ਼ਤੇ ਬਾਅਦ ਉਹਦੀ ਪਾਈਪ ਚੇਂਜ ਹੁੰਦੀ ਆ ਤੇ ਜਾਣਾ ਪੈਂਦਾ ਲੈ ਕੇ ਉਹਨੂੰ ਅੰਮ੍ਰਿਤਸਰ ਹਨਾ।
ਅੱਛਾ। ਹਾਂਜੀ।
ਤੇ ਬਾਕੀ ਡਾਕਟਰਾਂ ਦੇ ਕੋਲ ਸਾਰਾ ਕੁਝ। ਹੁਣ ਚਾਰ ਤਰੀਕ ਦੀ ਅਪੁਆਇੰਟਮੈਂਟ ਹੈ ਉਹਦੀ ਚੰਡੀਗੜ੍ਹ, ਤੇ ਪਹਿਲੋਂ ਮੈਂ ਘੱਟੋ ਘੱਟ ਚੰਡੀਗੜ੍ਹ ਮਾਰ ਆਇਆ ਚੱਕਰ, ਘੱਟੋ ਘੱਟ ਦਸ ਵੱਜੇ ਹੋਣੇ ਆ।
ਹਾਂਜੀ। ਹਾਂਜੀ।
ਤੇ ਪਰਿਵਾਰ ਤੋਂ ਉੱਤੇ ਮੈਨੂੰ ਲੱਗਦਾ ਕੁਛ ਨਹੀਂ, ਆਪਾਂ ਨਾ ਪੁੱਤ ਸਹੀ ਕਰ ਲਿਆ ਨਾ, ਸਾਰਾ ਕੁਝ ਹੀ ਵਿੱਚ ਆ ਜਾਣਾ।
ਹਾਂਜੀ।
ਕਿਉਂਕਿ ਆਪਾਂ ਮੰਨ ਲਓ ਬਾਹਰ ਚੱਲ ਜਾਈਏ ਸਾਰਾ ਕੁਝ ਹਨਾ, ਤੇ ਮੁੜ ਕੇ ਤੈਨੂੰ ਪਤਾ ਵੀ ਉਹਨੂੰ ਕਿੰਨੇ ਖੜਨਾ ਘਰੋਂ ਹਨਾ।
ਬਿਲਕੁਲ ਭਲਵਾਨ ਜੀ। ਹਾਂਜੀ।
ਬਾਕੀ ਚਲੋ ਪਰਿਵਾਰ ਵੀ ਹੈਗਾ ਆਪਣਾ ਮਗਰ, ਖੜ ਸਕਦੇ ਕਰ ਸਕਦੇ, ਪਰ ਦਿਲ ਨਹੀਂ ਕਰਦਾ ਜਾਣ ਨੂੰ, ਟੈਨਸ਼ਨ ਆ, ਜੀ ਨਹੀਂ ਕਰਦਾ ਜਾਣ ਨੂੰ।
ਹਾਂਜੀ। ਟੈਨਸ਼ਨ ਹੁੰਦੀ, ਟੈਨਸ਼ਨ ਹੁੰਦੀ ਭਲਵਾਨ ਜੀ। ਹੂੰ।
ਤੇ ਬਾਕੀ ਬਾਬਾ ਕਰੇ ਮਿਹਰ ਸੱਚੇ ਪਾਤਸ਼ਾਹ, ਹੋ ਜਾਊਗਾ ਠੀਕ। ਤੇ ਬਾਕੀ ਕੋਈ ਨਹੀਂ, ਜਾਵਾਂਗੇ ਬਾਹਰ ਦਾ ਗੇੜਾ ਚੱਕ ਲਾਂਗੇ, ਸਾਲ ਚੱਲ ਜਾਂਗੇ।
ਹਾਂਜੀ। ਹਾਂਜੀ।
ਹਾਂ, ਬਾਬਾ ਮਿਹਰ ਕਰੇ ਯਾਰ ਕਿ ਅਪਾਇੰਟਮੈਂਟ ਹੋ ਜੇ ਠੀਕ।
ਇੱਕ ਭਲਵਾਨ ਜੀ, ਤੁਹਾਡੇ ਕੋਲ ਪਿੰਡ ਦਾ ਨਾਂ ਵੀ ਗਲਤ ਬੋਲਿਆ ਗਿਆ ਸੀ ਤੇ ਉਹ ਵੀ ਰੀਲ ਬਣਾ ਕੇ ਗੁਣੇ ਮੁਲਕ ਪਾਈ ਜਾਂਦਾ।
ਕਿਹੜੇ ਹੀ
ਉਹ ਅਮੀਰ ਖਾਨ ਦਾ ਜਿਹੜਾ ਕਹਿੰਦਾ ਸੀ ਵੀ ਉਹ ਪਿੰਡ ਆਪਣੇ ਇੱਧਰ ਸੀ ਤੇ ਉਹ ਹਰਿਆਣੇ 'ਚ ਸਮਝੀ ਜਾਂਦੇ।
ਉਹ ਯਾਰ ਮੈਂ ਭਲਾ ਕੀ ਚੱਕਰ, ਮੇਰਾ ਮੇਨ ਟਾਰਗੇਟ ਇਹੋ ਹੀ ਕਿ ਆਪਣੇ ਧਰਮ ਧਰਮ ਆਪਣੇ ਦਾ ਸਤਿਕਾਰ ਕਰਦੇ ਆ ਫਿਲਮੀ ਐਕਟਰ ਆ ਜਿਹੜੇ, ਵੀ ਉਹ ਕੰਗਣਾ ਆਪਾਂ ਨੂੰ ਕੀ ਕਹੀ ਜਾਂਦੀ ਆ, ਉਤਰਵਾਦੀ ਫਲਾਂ ਢੀਂਗ ਨਾ, ਗੈਂਗਸਟਰ ਦੂਜਾ ਤੀਜਾ ਕਹੀ ਜਾਂਦੀ।
ਹਾਂਜੀ। ਹਾਂਜੀ। ਹਾਂਜੀ।
ਤੇ ਮੈਂ ਤੇ ਉਹ ਚੱਕਰ 'ਚ ਗਿਆ ਸੀ ਕਿ ਆਪਾਂ ਨੂੰ ਵੇਖ ਵੀ ਜਿਹੜੇ ਅਮੀਰ ਖਾਨ ਵਰਗੇ ਐਡੇ ਵਧੀਆ ਐਕਟਰ ਆ, ਤੇ ਉਹ ਵੀ ਆਪਾਂ ਨੂੰ ਕਹਿੰਦੇ ਆ ਕਿ ਇਸ ਚੀਜ਼ ਦੀ ਪਾਵਰ ਜ਼ਿਆਦੀ ਆ ਇਹਦੇ ਨਾਲੋਂ।
ਹਾਂਜੀ।
ਤੇ ਉਹ ਪਿੰਡ ਦੀ ਮੇਰੇ ਤੋਂ ਮਿਸਟੇਕ ਹੋ ਗਈ। ਹੁਣ ਆਪਾਂ ਕਿਹੜੇ ਵੀ ਯਾਰ ਵੀ ਹੈਗੇ ਆ ਦੂਜੇ ਵੀ ਪੜ੍ਹ ਕੇ ਆਪਾਂ ਪੂਰਾ ਬੋਲਦੇ ਆ, ਆਪਾਂ ਤੇ ਐਦਾਂ ਹੀ ਵੀ ਜੱਟ ਜੱਫਾ ਹੀ ਆ, ਜੋ ਮੰਨ ਕੇ ਚੱਲ ਕਿ ਆਪਣੇ ਐਦਾਂ ਹੁੰਦਾ ਆਪਾਂ ਬੋਲ ਦਿੰਨੇ ਆ।
ਹਾਂਜੀ। ਸਕ੍ਰਿਪਟ ਲਿਖੀ ਆ। ਹਾਂਜੀ। ਹਾਂਜੀ।
ਬਾਕੀ ਹੁਣ ਜਿਹੜੇ ਕਮੈਂਟ ਕਰਦੇ ਉਹਨਾਂ ਨੂੰ ਕੀ ਕਹਿ ਸਕਦੇ ਹੋ ਵੀ ਭਰਾ ਆਪਣੇ, ਚਲੋ ਉਹਨਾਂ ਵੀ ਗਲਤੀ ਆਪਣੀ ਹੈ ਤੇ ਉਹਨਾਂ ਕਹਿ ਤਾ ਆਪਾਂ ਨੂੰ, ਚਲੋ ਸਿਰ ਮੱਥੇ ਆ ਤੁਹਾਡਾ ਜੋ ਵੀ ਕਹਿੰਦੇ ਜੇ ਤੁਸੀਂ।
ਹਾਂਜੀ। ਹਾਂਜੀ।
ਬਾਕੀ ਜੇ ਤੇ ਐਦਾਂ ਆਪਾਂ ਵਿੱਚੋਂ ਗਲਤੀਆਂ ਗੁਲਤੀਆਂ ਕੱਢਣੀਆਂ ਫਿਰ ਤੇ ਬੰਦਾ ਸੋਚ ਕੇ ਬੋਲੇ ਹਨਾ।
ਹਾਂਜੀ, ਸਕ੍ਰਿਪਟ ਲਿਖ ਲਿਆ ਕਰਦੇ ਭਲਵਾਨ ਜੀ।
ਆਹ ਤੇ ਪਰ ਆਪਾਂ ਤੇ ਤੈਨੂੰ ਪਤਾ ਸੋਚ ਕੇ ਬੋਲਦੇ ਨਹੀਂ, ਆਪਾਂ ਤੇ ਐਦਾਂ ਹੀ ਜਿੱਦਾਂ ਆਪਣਾ ਦਿਲ ਕਰਦਾ ਆਪਾਂ ਬੋਲੀ ਜਾਂਦੇ ਰਹਿੰਦੇ ਆ।
ਨੈਚੁਰਲ ਆ।
ਬਾਕੀ ਚਲੋ ਉਹਨਾਂ ਨੇ ਵੀ ਆਪਾਂ ਨੂੰ ਸੱਚਾਈ ਦੱਸੀ ਆ ਵੀ ਐਦਾਂ ਹਨਾ।
ਹਾਂਜੀ। ਹਾਂਜੀ।
ਬਾਕੀ ਮੇਨ ਤੇ ਮੇਰਾ ਇਹੀ ਚੀਜ਼ ਸੀ ਕਿ ਆਪਾਂ ਦੱਸਿਆ ਕਿ ਆਪਣੇ ਧਰਮ ਦਾ ਸਤਿਕਾਰ, ਵੀ ਉਹਨੇ ਕਿਹਾ ਵੀ ਜਿਹੜਾ ਸਤਿਕਾਰ ਹੈ ਉਹ ਜ਼ਿਆਦਾ ਉੱਚਾ ਹਨਾ।
ਹਾਂਜੀ।
ਹਾਂ, ਬਾਕੀ ਯਾਰ ਧਰਮ ਸਾਰੇ ਆਪੋ ਆਪਣੀ ਜਗ੍ਹਾ ਤੇ ਠੀਕ ਹੈ ਨਾ, ਆਪਾਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹਾਂ, ਪਰ ਜਿਹੜਾ ਆਪਣਾ ਸਿੱਖ ਧਰਮ ਆ ਇਹ ਥੋੜਾ ਜਿਹਾ ਵੱਖਰੀ ਕੌਮ ਆ ਸਾਰੀ, ਹਨਾ?
ਬਿਲਕੁਲ ਭਲਵਾਨ ਜੀ। ਹਾਂਜੀ।
ਹਾਂ, ਵੀ ਇਹਦੇ ਚੋਂ ਵੱਖਰਾ ਥੋੜਾ ਜਿਹਾ। ਹੋਰ ਮੁੰਡਿਓ ਕਿੱਦਾਂ? ਕੀ ਹਾਲ?
ਨਾਲ ਨਾਲ ਤੁਰੀ ਜਾਂਦੇ ਤਾਂ।
ਕੀ ਨਾਂ ਜੀ?
ਜੋਬਨ।
ਜੋਬਨ। ਤੇਰਾ? ਅਰਸ਼। ਲਾਏ ਝੋਨਾ?
ਨਹੀਂ ਲਾਉਣ ਦਾ।
ਲਾਉਣਾ ਅੱਜ?
ਹਾਂਜੀ।
ਠੀਕ ਹੈ, ਤੁਹਾਨੂੰ ਬਲੌਗ 'ਚ ਲੈ ਲਿਆ ਜੇ ਫਿਰ। ਉਹ ਉਹ ਕੁੜੀ ਵੀ ਲਾਉਂਦੀ ਨਾਲ ਤੁਹਾਡੇ। ਉਰੇ ਆ ਪੁੱਤ, ਕੀ ਨਾਂ ਈ? ਹੈਂ, ਕੀ ਨਾਂ? ਖੁਸ਼ਪ੍ਰੀਤ। ਖੁਸ਼ਪ੍ਰੀਤ, ਤੂੰ ਹੀ ਲਾਉਣੀ ਝੋਨਾ ਨਾਲ? ਹੈਂ, ਜੇ ਉਹਨੇ ਕਿਹਾ ਝੋਨਾ ਲਾਉਣਾ ਤਾਂ ਮੈਨੂੰ ਫਿਰ ਵਰਦੀ ਵੀ ਲੈ ਕੇ ਦੇਣੀ ਜੇ ਇੱਕ, ਹਨਾ? ਸਕੂਲ ਕਦੋਂ ਲੱਗਣੇ ਆ? ਇੱਕ ਤਰੀਕ ਨੂੰ।
ਇੱਕ ਨੂੰ।
ਕਿੰਨੇ ਕਿੱਲੇ ਲਾਤੇ ਜੀ ਹੁਣ ਤੱਕ? ਹੈਂ, ਸੰਗ ਦੇ ਕਿਉਂ ਜੇ?
ਲਾਤੇ ਅੱਠ ਭਲਵਾਨ ਜੀ।
ਅੱਠ ਕਿੱਲੇ। ਬੱਲੇ ਬੱਲੇ।
ਅਸਲਾ ਤੇ
ਕੀ ਰੇਟ ਹੈ ਹੁਣ? ਬੱਤੀ ਸੌ ਕਿੱਲੇ ਦਾ। ਕਿੰਨੇ ਜਾਣੇ ਜੀ?
ਇਹ ਅੱਡ ਆ।
ਤੁਸੀਂ ਅੱਡ ਜੇ? ਤੁਸੀਂ ਕਿੰਨੇ ਜਾਣੇ ਜੀ?
ਅਸੀਂ ਛੇ ਜਾਣੇ।
ਲਾ ਦਿੰਦੇ ਜੀ ਕਿੱਲਾ ਇੱਕ ਦਿਨ ਚ ਕਿ ਨਹੀਂ? ਭੜਕਾ ਦਿੰਦੇ ਜੀ? ਖਿੱਚ ਕੇ ਰੱਖੋ ਕੰਮ ਨੂੰ।
ਹੋਰ ਜੀ ਵੀਰ ਜੀ, ਚੜ੍ਹਦੀ ਕਲਾ।
ਹੋਰ ਵੀਰ ਜੀ ਕੀ ਹਾਲ ਹੈ? ਬਾਬਾ ਜੀ ਵਧੀਆ।
ਮੱਦਰਾਂ ਤੋਂ ਮਹਾਂ ਅਸੀਂ ਤੁਹਾਡੇ ਪੱਕੇ ਫੈਨ ਆ।
ਉਹ ਬੱਲੇ ਬੱਲੇ।
ਹਾਂਜੀ, ਪੱਕੇ।
ਆਇਆ ਡਾੜੀਆ ਤੈਨੂੰ ਗੋਪੀ
ਹਰ ਰੋਜ਼ ਹੀ ਤੁਹਾਡੀ ਵੀਡੀਓ ਕੋਈ ਨਾ ਕੋਈ ਵੇਂਹਦੇ ਰਹੀਦਾ ਵੀਰ ਜੀ।
Thank you ਜੀ, thank you.
ਹਾਂਜੀ।
ਇਹ ਨਿਗਾਹ ਤੋਂ ਮਾਰ ਖਾ ਗਈ ਆ ਹੁਣ।
ਅੱਛਾ।
ਮੈਂ ਤੈਨੂੰ ਤਾਂ ਕਰਕੇ ਮਿਲਣਾ ਸੀ ਵੀ ਮੈਂ ਕਿਹਾ ਵੀ ਇੱਕ ਨਾ ਮੈਂ ਮਿਲ ਕੇ ਜ਼ਰੂਰ ਵਾਸਤੇ ਉਹਨੂੰ ਜਾਣਾ ਹੈ, ਭਾਵੇਂ ਜੋ ਮਰਜ਼ੀ ਕਿਸੇ ਗੱਲ ਨਾ ਹੋ ਜੇ ਤੇ ਵੀਡੀਓ ਬਣਾ ਲਾ ਮੁੰਡਿਆ ਸਾਡੀ
ਨਹੀਂ ਨਹੀਂ, ਕੋਈ ਗੱਲ ਨਹੀਂ। ਨਹੀਂ
ਬਣ ਗਈ ਬਾਪੂ ਜੀ ਵੀਡੀਓ।
ਮੇਲਾ ਵੇਖ ਕੇ ਕਿ ਮੇਲੇ ਦੇ ਮੈਂ ਵਿੱਚ ਆਉਣਾ ਹਲੇ।
ਨਹੀਂ ਨਹੀਂ, ਕੋਈ ਨਹੀਂ, ਮਾਰਦੇ ਲਲਕਾਰੇ।
ਆਹ ਕੋਈ ਗੱਲ ਨਹੀਂ, ਫਿਰ ਕਿਹੜੀ ਗੱਲ ਆ, ਜੈ ਜੈਕਾਰਾਂ ਹੋਣਗੀਆਂ ਰੱਬ ਦੇ ਨਾਂ ਦੀਆਂ ਤੇਰੀਆਂ ਭਗਤਾ ਜਾ।
ਜਿਹੜੇ ਕਹਿੰਦੇ ਅੱਜ ਵੀ ਕਹਿੰਦੇ ਵੀ ਆਹ ਖੜਾ ਜਿਹਨੇ ਕਬੱਡੀ ਖੇਡੀ ਜਿਹਨਾਂ ਗੁਰਤੇਜ ਨੂੰ ਮੈਡਲ।
ਉਹਨੂੰ ਐਨੂੰ ਹੱਸ ਸਹੀ ਆਊਗੀ, ਇਧਰਲੇ ਬੰਨੇ ਹੋਈਏ, ਘੁੰਮ ਜੀਏ।
ਮਾੜੇ ਚੰਗੇ ਮਹਾ ਅਸੀਂ ਅਸੀਂ ਮਾੜੇ ਚੰਗੇ ਪਲੇਅਰ ਰਹੇ ਆ।
ਕੋਈ ਨਹੀਂ, ਇੱਧਰ ਵਧੀਆ ਹੁੰਦੀ। ਨਹੀਂ ਨਹੀਂ, ਤੁਸੀਂ ਤਾਂ ਚੋਟੀ ਦੇ ਪਲੇਅਰ ਰਹੇ ਜੀ ਇਦਾਂ।
ਆਹੋ, ਅਸੀਂ ਪਲੇਅਰ ਰਹੇ ਮਾੜੇ ਚੰਗੇ, ਬਲੌਗ ਪਾਇਆ ਕਰ ਸਾਡਾ ਵੀ।
ਆ ਗਏ ਤੇ ਅੱਜ।
ਇਹ ਫਰੰਦੀਪੁਰ ਦਾ ਮੈਚ ਆ ਤੇ ਘਰਿਆਲੇ ਦਾ ਮੈਚ ਆ।
ਹਾਂਜੀ। ਹਾਂਜੀ, ਅੱਗ ਨਿਕਲ ਜਾਣੀ ਅੱਜ।
ਅੱਗ ਨਿਕਲੂ ਅੱਗ। ਬਹਿ ਜਾਓ ਲੈ ਲਾਈਨ ਕੱਢ ਕੇ ਬਹਿ ਜਾਓ ਲਾਈਨਾਂ ਦੀ ਹੁਣ ਚੌਕੜੀਆਂ ਮਾਰ ਕੇ।
ਸਾਈਡ ਬਦਲਾਉਣੀ ਜਦੋਂ ਪਹੁੰਚ ਰੱਖਣੀ।
ਓਕੇ ਜੀ।
ਹਿੰਮਤਪੁਰੀਏ ਦੁੱਲੇ ਵਰਗੇ ਦੁਨੀਆ ਦੇ ਵੱਡੇ ਮੱਲ। ਆਓ ਅਮਰਤ ਕਹਿੰਦੇ ਖੇਡ ਮੈਦਾਨ ਵਿੱਚ ਆਇਆ ਹੋਇਆ ਹੈ। ਤਕੜਾ ਖੇਡ ਮੈਦਾਨ ਦੇ ਵਿੱਚ ਕਿ ਖੇਡ ਨਹੀਂਗਾ ਹੁੰਦਾ ਖਿਡਾਰੀ ਬਣ ਕੇ, ਖੇਡਣੇ ਦੀ ਚੇੜਕ ਜੇਕਰ ਲੱਗੀ ਹੋਵੇ ਨਾ, ਕੋਈ ਫਾਇਦਾ ਨਹੀਂ ਮੈਦਾਨ ਵਿੱਚ ਲੀੜੇ ਲਾਉਣ ਦਾ। ਜੇ ਰੱਬ ਵੱਲੋਂ ਪਿੰਡੇ 'ਚ ਕਬੱਡੀ ਹੋਵੇ ਨਾ, ਚੜੀ ਹੋਈ ਬਗਲ ਕਿ ਮਾਝੇ ਵਾਲਾ ਭਾਊ ਨਹੀਂ ਉਹ ਕੈਂਚੀ ਕੁੰਚੀ ਮਾਰਦਾ, ਸਿੱਧਾ ਹਿੱਕ ਵਿੱਚ ਵੱਜੇ ਕਾਕਾ ਮੱਲੀ ਪਰਿਵਾਰ ਦਾ। ਰੇਡਰ ਭੁੱਲ ਜੇ ਰਾਹ ਹੁੰਦੇ। ਛੋਟੀ ਗੱਲ ਨਹੀਂ, ਸਿਰੇ ਦੀ ਟੱਕਰ ਹੈ। ਚੱਲ ਗੱਭਰੂ ਦਾ ਪਾ ਅਗਲੀ ਰੇਡ। ਸਾਹਮਣੇ ਖੇਡ ਮੈਦਾਨ 'ਚ ਕਿਹੜਾ ਗੱਭਰੂ ਰੇਡ ਪਾਉਣ ਨੂੰ ਵਾਧਾ ਹੋਇਆ? ਚਾਰ ਚਾਰ ਤੇ ਅਗਲੀ ਰੇਡ ਨਾਨਕ ਦੀ ਪਈ ਹੋਈ ਹੈ ਕਿ ਭਈਏ ਲਾਉਂਦੇ ਰੇੜੀਆਂ, ਮਾਲਕ ਬਣ ਗਏ ਕੋਠੇ।
ਕਾਰਾਂ ਦੇ ਆ ਭਈਏ ਲਾਉਂਦੇ ਰੇੜੀਆਂ, ਮਾਲਕ ਬਣ ਗਏ ਕੋਠੀਆਂ ਕਾਰਾਂ ਦੇ। ਕਰਾਂ Frandipuria, ਆਹ Frandipuria, ਇੱਕ ਨਾ ਤਾੜੀ ਮਾਰ ਕੇ ਦੱਸੋ ਜ਼ੋਰ ਦੇਣੀ। ਕਿਰਪਾ ਕਰਕੇ ਆਪਾਂ ਕਲੀ ਪਾ ਦਈਏ, ਸਿਰੇ ਦੀ ਟੱਕਰ ਹੈ। ਅੱਜ ਰੌਣਕਾਂ ਸਮਾਜਪੁਰੀਏ ਸਰਵਾਂ ਦੇ ਪਿੰਡ ਵੀ ਲੱਗੀਆਂ। ਹਰਿੰਦਰ ਸਾਹਿਬ ਡਾਕਟਰ ਜਰਮਨੀ ਵਾਲਾ ਭਰਾ ਕਬੱਡੀ ਤੋਂ ਜਾਨ ਵਾਰਦਾ ਭਰਾ। ਓਏ ਆਹ Frandipuria, ਆਹ Frandipuria, ਆਹ Frandipuria, ਆਹ Frandipuria ਕਰੂਗਾ ਪਾ ਰੇਡ। ਮਹਿਕ ਕਹਿੰਦੇ ਪੱਤੜਾ ਵਾਲਾ ਖੇਡ ਮੈਦਾਨ ਦੇ ਰੇਡ ਪਾਉਣ ਨੂੰ ਵਧਿਆ ਹੋਇਆ ਹੈ। ਚਾਰ ਚਾਰ ਨੇ, ਸਿਰੇ ਦੀ ਟੱਕਰ ਹੈ। ਸਾਡਾ ਭਰਾ ਕਹਿੰਦੇ ਜਗਰੂਪ ਭੰਗੂ, ਉਹ ਯੂ ਐਸ ਏ ਰਹਿੰਦਾ, ਮਾਨ ਖੇਡ ਕਬੱਡੀ ਨੂੰ ਦਿੰਦਾ। ਇੱਥੇ ਰੱਖ ਉਹਨੂੰ ਦਿੰਦਾ ਮਹਿਕ, ਮਹਿਕ ਦੇ Frandipuria, ਮਹਿਕ ਦੇ Frandipuria, Frandipuria. ਸਟਾਰ ਲੱਗ ਜਾਣਾ ਮਦਰਾ ਵਾਲਾ, ਆਹ ਲੱਗ ਜਾਣਾ ਸਟਾਰ, ਬਾਬੇ ਲਸ਼ੀ ਰਾਮ ਨੇ ਕਿਰਪਾ ਕਰ ਦੇਣੀ ਹੈ। ਲਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਹਿੰਮਤਪੁਰੀਆ ਦੁੱਲਾ ਤੇ Frandipuria, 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 Frandipuria ਤੇ ਦੁੱਲਾ, ਆਹ ਦੁੱਲਾ ਤੇ Frandipuria, ਦੁੱਲਾ ਤੇ Frandipuria, Frandipuria, ਆਹ Frandipuria ਤੇ ਦੁੱਲਾ। ਇਹ ਕੀ ਬਣ ਗਿਆ? ਤੇਜ਼ ਕਬੱਡੀਆਂ ਤੇਜ਼ ਪਾਉਂਦਾ ਏ। ਆਹ ਸੁਰ ਸਿੰਘ ਦੇ ਟੁੱਟਿਆ ਉੱਠਿਆ ਕਬੱਡੀ ਦਾ ਹੀਰਾ, ਤੇਜ਼ ਕਬੱਡੀਆਂ ਤੇਜ਼ ਪਾਉਂਦਾ ਏ। ਤਾੜੀ ਮਾਰ ਲਈ ਦਰਸ਼ਕਾਂ ਨੂੰ, ਕਹਿੰਦੇ ਇਹੋ ਜਿਹੇ ਮਰਜ਼ੀ ਟੱਚ ਹੋਵੇ, ਇਹ ਪੰਜ ਸੌ ਗੋਰੇ ਨੂੰ ਦੇ ਦੇਣਾ। Frandipuria ਦੇਖਾਂ ਮੁੰਡੇ 'ਚ ਕਿੰਨੀ ਕੁ ਜਾਨ ਆ। ਖੋਖਾ ਮੂਹਰੇ ਕਰਾ ਜਗਰਾਲ ਵਾਲੇ ਦੇ, ਖੋਖਾ ਮੂਹਰੇ ਕਰਾ ਜਗਰਾਲ ਵਾਲੇ ਦੇ, ਖੋਖਾ ਮੂਹਰੇ ਕਰਾ ਜਗਰਾਲ ਵਾਲੇ ਦੇ। ਆਓ ਆਓ ਆਓ, ਪੁਆਇੰਟ ਜਾਫੀ ਦਾ, ਪੁਆਇੰਟ ਜਾਫੀ ਦਾ। ਬਾਜੀ ਲਿਆਓ ਪੰਜ ਸੌ ਲਿਆਈ ਚ ਕਰ ਗਿਆ ਤੇ ਤਾਂ ਵੀ ਯਾਦ ਰੱਖਿਓ। ਸ਼ਰਮਾ ਸਾਊਂਡ ਮੱਦਰ ਬਹੁਤ ਪਿਆਰੀ ਸਾਊਂਡ ਹੈ ਤੇ ਦਸ਼ਮੇਸ਼ ਟੀਵੀ ਵਾਲੇ ਭਰਾਵਾਂ ਦਾ ਧੰਨਵਾਦ ਹੈ ਸਾਰੇ ਮੱਦਰ।
ਵੱਖਰਾ ਫੇਰ ਫੇਰ ਜੱਫੇ। ਹੁਣ ਜੇ ਆਪਾਂ ਇੱਕੋ ਦਾਅ ਲਾਈ ਜਾਵਾਂਗੇ, ਇਹ ਪਹਿਲੀ ਰੇਡ ਵੀ ਲਾਤਾ, ਦੂਜੀ ਵੀ ਲਾਤਾ, ਨਹੀਂ। ਕਈ ਵਾਰ ਸਰੀਰ ਆਪਾਂ ਚੱਲਦਾ ਤੇ ਅੱਗੇ ਤੇ ਜਾਂਦਾ, ਕਈ ਵਾਰ ਨਹੀਂ ਜਾਂਦਾ। ਕਈ ਵਾਰ ਮਸਲ ਟਾਈਟ ਹੋ ਜਾਂਦੇ, ਪਾਵਰ ਚ ਹੁੰਦੇ ਆ, ਕਈ ਵਾਰ ਸਰੀਰ ਰਿਲੈਕਸ ਹੁੰਦਾ, ਬਗਲ ਚ ਜਾਂਦਾ। ਉਹਨੂੰ ਚੇਂਜ ਕਰ ਦੋ ਗੇਮ। ਤੇ ਕਈ ਜਾਫੀ ਉਹ ਉਹ ਗੇਮ ਖੇਡੀ ਜਾਂਦੇ, ਰੇਡਰ ਉਹੀ ਗੇਮ ਖੇਡੀ ਜਾਂਦੇ, ਉਹਨੂੰ ਬਦਲਦੇ ਨਹੀਂ ਗੇਮ। ਜਿੱਦਾਂ ਦੇ ਅਗਲੇ ਬੰਨੇ ਜਾਫੀ ਉਦਾਂ ਦੀ ਗੇਮ ਕਰੋ, ਜਿੱਦਾਂ ਦੇ ਰੇਡਰ ਉਦਾਂ ਦੇ। ਹੁਣ ਇੱਕੋ ਲੈਵਲ ਦੀ ਰੇਡ ਨਹੀਂ ਪਾਉਣੀ।
ਆ ਲੱਸੀ ਆਈ, ਉਹ ਪੀਓ, ਲੱਸੀ ਆਈ।
ਜੇ ਭਾਰੇ ਜਾਫੀ ਹੈ ਤੇ ਫਿਰ ਤੇਜ਼ ਰੇਡ ਪਾ, ਜੇ ਹੌਲੇ ਜਾਫੀ ਸਲੋ ਪਾ। ਤੇਜ਼ ਨੇ ਹੋਰ ਤੈਨੂੰ ਤੇਜ਼ ਕਰਨਾ, ਉਹਨੇ ਤੇਜ਼ ਕਰਕੇ ਤੈਨੂੰ ਕੁੱਟਣਾ। ਇੱਕ ਚਮਚਾ ਦੇ ਦੇ ਵੇਲਾ ਵੀਰ ਨਹੀਂ ਆ, ਦੋ ਚਮਚੇ ਤੈਨੂੰ ਇੱਕ ਮਿੰਟ ਦੇ ਦੇ। ਓਏ ਹਾਂ
ਦੇ ਦੇ ਯਾਰ, ਐਉਣਾ ਕਰ।
ਬੜਾ ਗੰਦਾ ਮੁੰਡਾ ਹੈ।
ਓਏ ਦੇ ਦੇ ਵੇਲਾ,
ਹੈ ਇਹ ਤਾਂ ਖੋਲੋ ਫਿਰ ਯਾਰ, ਖੋਲੋ ਇਹ ਤੋਂ ਫਿਰ, ਖੋਲੋ ਫਿਰ ਇਹ ਤੋਂ ਯਾਰ।
ਖੋਲੀਏ ਦੇ ਦੇ ਇੱਕ। ਆ ਇੱਕ ਚਮਚਾ ਦੇ ਦੇ। ਆ ਵੇ ਆ ਵੇ ਫੜੀ ਫਿਰਦਾ ਤੂੰ, ਆ ਦੇ ਦੇ।
ਚਮਚੇ ਦੇ ਦੇ, ਖਾਲੀ ਦੇ ਦੇ, ਭਾਰਾ ਆਪੇ ਲਵਾਂਗੇ।
ਪਰ ਨਾ ਲੈ ਲੈ।
ਲੈ ਭਾਣ।
ਹਾਂ
ਮੁੰਡਾ ਫੌਜੀ ਦਾ, ਪਰ ਦਿਲ ਨਹੀਂ ਫੌਜੀ ਵਾਲਾ।
ਜਾਣੀ ਉਹ ਹੈ।